ਯੂ ਮੀਟਿੰਗ ਕੀਤੀ ਸੀ ਜਿਸ ਦੇ ਵਿੱਚ ਐਡੀਜੀਪੀ ਐਜੀਟੀਐਫ ਐਡੀਜੀਪੀ ਕਾਉਂਟਰ ਇੰਟੈਲੀਜੈਂਸ ਹੈਡਕ quarters ਤੋਂ ਸੀਪੀ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਡੀਆਈਜੀ ਫਰੋਸਪੋਰ ਰੇਂਜ ਐਸਐਸਪੀ ਤਰਨਤਾਰਨ ਐਸਐਸਪੀ ਅੰਮ੍ਰਿਤਸਰ ਦਿਹਾਤੀ ਐਸਐਸਪੀ ਬਟਾਲਾ ਐਸਐਸਪੀ ਗੁਰਦਾਸਪੁਰ ਅਤੇ ਐਸਐਸਪੀ ਪਠਾਨਕੋਟ ਨੇ ਪਾਰਟਿਸਪੇਟ ਕੀਤਾ ਤੇ ਮੀਟਿੰਗ ਦਾ ਮੇਨ ਮਕਸਦ ਸੀਗਾ ਜਿਹੜੇ ਗੈਂਸਟਰਾਂ ਤੇ ਵਾਰ ਜਿਹੜਾ ਕੈਂਪੇਨ 20 ਜਨਵਰੀ ਨੂੰ ਸ਼ੁਰੂ ਕੀਤਾ ਗਿਆ ਹੈਗਾ ਉਸ ਦਾ ਰਿਵਿਊ ਕੀਤਾ ਗਿਆ ਤੇ ਅੱਗੇ ਲਈ ਸਟ੍ਰੈਟਜੀ ਬਣਾਈ ਗਈ ਤੇ ਖਾਸ ਤੌਰ ਤੇ ਫਿਰ ਪਟਾਲਾ ਡਿਸਟ੍ਰਿਕਟ ਦੇ ਆਫੀਸਰਸ ਨਾਲ ਐਸ ਐਚ ਓ ਸਦ ਮੈਂ ਸਪੈਸ਼ਲ ਮੀਟਿੰਗ ਕੀਤੀ ਸੋ ਉਹਨਾਂ ਨਾਲ ਪਟਾਲਾ ਡਿਸਟ੍ਰਿਕਟ ਦੇ ਕ੍ਰਾਈਮ ਨੂੰ ਰਿਵਿਊ ਕੀਤਾ ਮੈਂ ਦੱਸਣਾ ਚਾਹਾਂਗਾ ਕਿ 20 ਜਨਵਰੀ ਤੋਂ ਜਿਹੜਾ ਕੈਂਪੇਨ ਸ਼ੁਰੂ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 12275 ਰੇਡਸ ਅਸੀਂ ਕੀਤੇ ਹੈਗੇ ਅੱਜ 10ਵਾਂ ਦਿਨ ਹੈ ਤੇ 8671 ਜਿਹੜੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਜਿਨ੍ਹਾਂ ਦੇ ਵਿੱਚੋਂ 3721 ਗ੍ਰਿਫਤਾਰੀਆਂ ਹੋਈਆਂ ਤੇ ਸਬਸਟੈਂਟਿਵ ਕੇਸਾਂ ਦੇ ਵਿੱਚ ਤੇ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈਗਾ ਤੇ ਇਨਟੈਰੋਗੇਸ਼ਨ ਤੋਂ ਬਾਅਦ 3154 ਬੰਦਿਆਂ ਨੂੰ ਰਿਲੀਜ਼ ਕੀਤਾ ਗਿਆ ਇਸ ਕੈਂਪੇਨ ਦੇ ਵਿੱਚ ਹੁਣ ਤੱਕ 248 ਪ੍ਰੋਕਲੇਮਡ ਆਫੈਂਡਰ ਅਰੈਸਟ ਕੀਤੇ ਗਏ ਹੈਗੇ 104 ਫਾਇਰਆਰਮਸ ਸੀਜ਼ ਕੀਤੇ ਗਏ ਹੈਗੇ 94 ਗੱਡੀਆਂ ਸੀਜ਼ ਕੀਤਾ ਗਈਆਂ ਭਾਰੀ ਮਾਤਰਾ ਦੇ ਵਿੱਚ ਹਿਰੋਇਨ ਤੇ ਇਨਫੈਕਟ ਪਿਛਲੇ 2 ਦਿਨਾਂ ਚ ਅੰਮ੍ਰਿਤਸਰ ਜ਼ਿਲ੍ਹੇ ਚ ਤਕਰੀਬਨ 100 ਕਿਲੋਜੀ ਹਿਰੋਇਨ ਦੀ ਰਿਕਵਰੀ ਹੋਈ ਹੈ ਤੇ ਇਹ ਇਹਨਾਂ ਦੇ ਸੀਜ਼ਰ ਹੋਏ ਹੈਗੇ ਇਹ ਜਿਹੜਾ ਆਪਰੇਸ਼ਨ ਅਸੀਂ 20 ਜਨਵਰੀ ਨੂੰ ਲਾਂਚ ਕੀਤਾ ਸੀਗਾ ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਆਪ ਸਾਡੇ ਨਾਲ ਬ੍ਰੇਨਸਟਾਰਮ ਕਰਨ ਤੋਂ ਬਾਅਦ ਉਹਨਾਂ ਨੇ ਸਟਰੈਟਜੀ ਬਣਾਈ ਸੀ ਕਿ ਕੁਝ ਜਿਹੜੇ ਇੰਪੋਰਟੈਂਟ ਕੇਸਾਂ ਦੇ ਵਿੱਚ ਉਹਨਾਂ ਨੇ ਕ੍ਰਾਈਮ ਨੂੰ ਟਰੈਕ ਕੀਤਾ ਰੈਗੂਲਰ ਅਪਡੇਟਸ ਲਈਆਂ ਉਸ ਤਰ੍ਹਾਂ ਸੀਐਮ ਸਾਹਿਬ ਦੇ ਨਾਲ ਬੈਠ ਕੇ ਇੱਕ ਸਟਰੈਟਜੀ ਬਣੀ ਕਿ ਕ੍ਰਾਈਮ ਨੂੰ ਇਸ ਓਵਰਆਲ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਗੈਂਗਸਟਰਸ ਦਾ ਜਿਹੜਾ ਇਕੋਸਿਸਟਮ ਹੈ ਉਸ ਨੂੰ ਡਿਸਪਾਲਿਸ਼ ਕੀਤਾ ਜਾਏ ਉਸ ਨੂੰ ਪਹਿਲੇ ਆਈਡੈਂਟੀਫਾਈ ਕਰਕੇ ਉਸ ਨੂੰ ਡਿਸਪਾਲਿਸ਼ ਕੀਤਾ ਜਾਏ ਇਸ ਦੇ ਵਿੱਚ ਜਦੋਂ ਅਸੀਂ ਇਕੋਸਿਸਟਮ ਦੀ ਗੱਲ ਕਰਦੇ ਆ ਕਿ ਇਹਨਾਂ ਦੇ ਕ੍ਰਿਮੀਨਲ ਆਪਰੇਸ਼ਨਸ ਫਾਈਨਾਂਸਿੰਗ ਲੌਜਿਸਟਿਕਸ ਸੇਫ ਹਾਊਸਸ ਵੈਪਨ ਸਪਲਾਈ ਚੇਨਸ ਕਮਿਊਨੀਕੇਸ਼ਨ ਨੈਟਵਰਕ ਇਸ ਦੇ ਵਿੱਚ ਜਿੰਨੇ ਵੀ ਜਿਹੜੇ ਲੋਕ ਇਨਵੋਲਵ ਹੈਗੇ ਸਾਰਿਆਂ ਨੂੰ ਆਈਡੈਂਟੀਫਾਈ ਕੀਤਾ ਜਾਏਗਾ नैटवर्कसू मैप करके उन्होंने खिलाफ लीगल एक्शन किया जाएगा जी मैं एक गल हो चाहवागा कि ये बहुत सारे र्यूमर्स जोड़े सर्कुलेट कर रहे हैं ऑपरेशन बिल्कुल लॉफुल लीगल है जो वॉन्टेड क्रिमिनल्स है वॉन्टेड क्रिमिनल्स की अरैसट लिए जे क्राइम के इनवॉल्व हैं अदरवाइज ये डिसक्रेडिट करने की कोशिश की जा रही है तो मैं लोगों को अपील करा कि वो तो वह योग दोलिस मैं इनफैक्ट ईवन किया जोड़े क्राइम के इनवॉल्व है ਮੈਂ ਕਹਾਂਗਾ ਤੁਸੀਂ ਸਰੈਂਡਰ ਕਰੋ ਮੇਨਸਟ੍ਰੀਮ ਚ ਆਓ ਅਸੀਂ ਤੁਹਾਡੇ ਨਾਲ ਵਿਦਨ ਪੈਰਾਮੀਟਰਸ ਆਫ ਲਾ ਲੀਨਿਅਰ ਵੀ ਲਾਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਸਰੈਂਡਰ ਕਰਦੇ ਆ ਪੁਲਿਸ ਦੇ ਕੋਲ ਆਉਂਦੇ ਆ ਉਹਨਾਂ ਨੂੰ ਮੇਨਸਟ੍ਰੀਮ ਦੇ ਵਿੱਚ ਸ਼ਾਮਿਲ ਕੀਤਾ ਜਾਵੇ ਕ੍ਰਿਮੀਨਲ ਦੀ ਸੋਸਾਇਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਜਿਹੜਾ ਕੋਈ ਗੈਂਗਸਟਰ ਹੈ ਤੁਸੀਂ ਦੇਖਿਆ ਹੋਣਾ ਅਸੀਂ ਭਾਰਤ ਦਾ ਕੋਨਾ ਨਹੀਂ ਛੱਡਿਆ ਕਿ ਪਿਛਲੇ ਸਾਡੇ ਕੇਸਸ ਹੋਏ ਸੀ ਕਿ ਅਸੀਂ ਰਾਇਪੁਰ ਤੋਂ ਫੜਕੇ ਬੰਦੇ ਲਿਆਉਂਦੇ ਅਸੀਂ ਕਲਕੱਤਾ ਤੋਂ ਫੜਕੇ ਬੰਦੇ ਲਿਆਉਂਦੇ ਅਸੀਂ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ ਭਾਰਤ ਤੋਂ ਬਾਹਰ ਵੀ ਜੇ ਕੋਈ ਕ੍ਰਾਈਮ ਕਰੂਗਾ ਉਸ ਨੂੰ ਲੈ ਕੇ ਆਵਾਂਗੇ ਉਸ ਨੂੰ ਲਾ ਜਿਹੜਾ ਹੈਗਾ ਉਹ ਫੇਸ ਕਰਨਾ ਪਏਗਾ ਅਸੀਂ ਇੱਕ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਇੱਕ ਆਫਟੈਕ ਜਿਹੜੀ ਓਵਰ ਸੀਜ਼ ਫਿਊਜੀਟਿਵ ਟਰੈਕਿੰਗ ਐਂਡ ਐਕਸਟਰੈਡੀਸ਼ਨ ਸੈੱਲ ਬਣਾਇਆ ਹੈਗਾ ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨਾਲ ਫੋਰਨ ਪੁਲਿਸ ਏਜੰਸੀਜ਼ ਨਾਲ ਬਿਹਤਰ ਤਾਲਮੇਲ ਕਰਕੇ ਡਿਸਟ੍ਰਿਕਟ ਸਟੋਪ ਪ੍ਰੋਪੋਜ਼ਲਸ ਜਿਹੜੇ ਉਹ ਉਹ ਬੰਗਵਾ ਕੇ ਇਹਨਾਂ ਦੀ ਐਕਸਟਰੈਡੀਸ਼ਨਸ ਨੂੰ ਫਾਸਟ ਟਰੈਕ ਕੀਤਾ ਜਾਊਗਾ ਫਰਸਟ ਫੇਸ ਦੇ ਵਿੱਚ ਅਸੀਂ ਇਸ ਇਸ ਤਰ੍ਹਾਂ ਦੇ 60 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਹੈਗਾ ਜਿਹੜੇ ਬਾਹਰ ਬੈਠੇ ਹੈਗੇ ਤੇ ਮੈਂ ਦੱਸਣਾ ਚਾਹਵਾਂਗਾ ਕਿ ਆਪਣੇ ਯੂਥ ਨੂੰ ਐਲਿਅਰ ਕਰਦੇ ਆ ਉਹਨਾਂ ਨੂੰ ਬਹੁਤ ਘੱਟ ਪੈਸੇ ਦੇ ਕੇ ਉਹਨਾਂ ਤੋਂ ਕ੍ਰਾਈਮ ਕਰਵਾਂਦੇ ਆ ਤੇ ਆਪ ਮੈਂ ਮਹਿਫੂਜ਼ ਬੈਠੇ ਆ ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਇਹ ਬਿਲਕੁਲ ਵੀ ਇਹਨਾਂ ਦੇ ਜਿਹੜੇ ਸੇਖ ਜਿਹੜੇ ਆ ਹੋਪਸ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਸੈੱਟ ਕਰਾ ਦਾਂਗੇ ਤੇ ਤੁਸੀਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਕਰ ਜਾਂਦੇ ਹੋ ਸੋ ਤੁਸੀਂ ਕ੍ਰਾਈਮ ਤੋਂ ਦੂਰ ਰਹੋ ਇੱਕ ਪ੍ਰੋਡਕਟਿਵ employment development oriented ਕੰਮ ਜਿਹੜੇ ਹੈਗੇ ਉਹਨਾਂ ਤੇ ਜਾਓ ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਸ਼ੁਰੂ ਕੀਤੀ ਹੈਗੀ 93946 93946 ਇਸ ਤੇ ਜੇ ਕੋਈ ਇਨਫੋਰਮੇਸ਼ਨ ਦਊਗਾ ਉਹਦੀ ਆਈਡੈਂਟੀਟੀ ਸੀਕ੍ਰੀਟ ਰੱਖੀ ਜਾਊਗੀ ਤੇ ਉਸ ਤੇ ਐਕਸ਼ਨ ਕੀਤਾ ਜਾਊਗਾ ਮੈਂ ਅਪੀਲ ਕਰਾਂਗਾ ਕਿ ਵੱਦ ਤੋਂ ਵੱਧ ਕੋਈ ਵੀ ਗੈਂਗਸਟਰ ਕ੍ਰਾਈਮ ਬਾਰੇ ਆਰਗੇਨਾਈਜ਼ ਕ੍ਰਾਈਮ ਬਾਰੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਸਾਡੀ ਇਸ ਹੈਲਪਲਾਈਨ ਤੇ ਤੁਸੀਂ ਇਨਫੋਰਮੇਸ਼ਨ ਦਿਓ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ 10 ਕਰੋੜ ਸਾਡੇ ਰਿਵਾਰਡ ਹਿਡ ਦੇ ਵਿੱਚ ਇਸ ਸਾਲ ਅਲੋਕੇਟ ਕੀਤੇ ਹਨ ਦੋਵੇਂ ਡਰੱਗਸ ਲਈ ਤੇ ਆਰਗੇਨਾਈਜ਼ ਕਰਨੇ ਬਾਰੇ ਜੋ ਕੋਈ ਇਨਫਾਰਮੇਸ਼ਨ ਦਿੰਦਾ ਹੈ 60000 ਪਰ ਕੇਜੀ ਆਫ ਹੈਰੋਇਨ ਇਹਦੇ ਚ ਪਬਲਿਕ ਦੇ ਲੋਕ ਜਿਵੇਂ ਪਿੱਛੇ ਅੰਮ੍ਰਿਤਸਰ ਚ ਵੀਡੀਸੀ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਤੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ ਚਾਹੇ ਪੁਲਿਸ ਦੇ ਅਫਸਰ ਹੈਗੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ 40000 ਪਰ ਕੇਜੀ ਜਿਹੜਾ ਸੋਰਸ ਨੂੰ ਜਿਹੜੇ ਇਨਫਾਰਮੇਸ਼ਨ ਦੇਵੇਗਾ ਤੇ 20000 ਪਰ ਕੇਜੀ ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ ਉਹਨਾਂ ਨੂੰ ਰਿਵਾਰਡ ਮਿਲੂਗਾ ਜਿੱਥੇ ਕਿਤੇ ਕੋਈ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ ਉਹਦਾ ਵੀ ਪਰ ਫ੍ਰੀਜ਼ਿੰਗ ਆਰਡਰ 20000 ਦਾ ਕੈਸ਼ ਰਿਵਾਰਡ ਆਈਓਐਲਈ ਹੈਗਾ ਤੇ ਹਰ ਚੀਜ਼ ਲਈ ਜਿਹੜਾ ਹੈਗਾ ਰਿਵਾਰਡ ਹੈਗਾ ਅਸੀਂ ਸਾਡਾ ਫੋਕਸ ਰਹੂਗਾ ਕਿ ਕ੍ਰਿਮੀਨਲ ਫਾਈਨਾਂਸਿੰਗ ਨੂੰ ਆਈਡੈਂਟੀਫਾਈ ਕੀਤਾ ਜਾਵੇ ਜਿਹੜੇ 90 ਬੀਐਨਐਸਐਸ ਦੇ ਵਿੱਚ ਸੈਕਸ਼ਨ 107 ਅਦਰ ਯੂਪੀਏ ਦੇ ਵਿੱਚ 25 ਸੈਕਸ਼ਨ ਹੈਗਾ ਐਨਡੀਪੀਐਸ ਦੇ ਵਿੱਚ 68 ਐਫ ਹੈਗਾ ਤੋਂ ਫ੍ਰੀਜ਼ਿੰਗ ਆਫ ਪ੍ਰਾਪਰਟੀ ਕੋਈ ਪ੍ਰੋਸੀਡਸ ਆਫ ਕਰਾਈਮ ਹੈ ਜਾਂ ਕ੍ਰਿਮੀਨਲ ਫਾਈਨਾਂਸਿੰਗ ਹੈ ਉਸ ਤੇ ਵਿਸ਼ੇਸ਼ ਧਿਆਨ ਦਿੱਤਾ ਜਾਊਗਾ ਜਿਹੜੇ ਇਲੀਗਲ ਟਰੈਵਲ ਨੈਟਵਰਕਸ ਹੈਗੇ ਜਿਹੜੇ ਇਹਨਾਂ ਨੂੰ ਕ੍ਰਿਮੀਨਲਸ ਨੂੰ ਬਾਹਰ ਭੇਜਦੇ ਆ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਸੋ ਓਵਰ ਆਲ ਜਿਹੜੀ ਸਾਡੀ ਸਟਰੈਟਜੀ ਹੈਗੀ ਕਿ ਪੰਜਾਬ ਦੇ ਵਿੱਚ ਅਸੀਂ ਗੈਂਗਸਟਰਸ ਕ੍ਰਾਈਮ ਨੂੰ ਅਸੀਂ ਬਿਲਕੁਲ ਜੜ ਤੋਂ ਖਤਮ ਕਰ ਦਾਂਗੇ ਪੰਜਾਬ ਦੇ ਵਿੱਚ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ ਅਸੀਂ ਗੈਂਗਸਟਰਸ ਨੂੰ ਤੇਸ ਦੇ ਕੋਨੇ-ਕੋਨੇ ਤੱਕ ਅਸੀਂ ਟਰੈਕ ਕਰਾਂਗੇ ਉਹਨਾਂ ਨੂੰ ਫਰਕੇ ਲਾਵਾਂਗੇ ਥੈਂਕ ਯੂ ਵੈਰੀ ਮਚ ਆਮ ਵੀ ਆਰ ਓਪਨ ਟੂ ਕੁਐਸਚਨਸ ਜਿਹੜੇ ਦੇਸ਼ ਦੇ ਅੰਦਰ ਵੀ ਗਲਤੀ ਸੀ ਕਰ ਰਹੇ ਹੋ ਜਿਹੜੇ ਵਿਦੇਸ਼ ਚ ਬੈਠੇ ਕਾਲਾ ਕਰ ਰਹੇ ਨੇ ਉਹਨਾਂ ਨੂੰ ਕੀ ਆਪਾਂ ਲੱਤ ਨਹੀਂ ਪਾਰਿਆ ਹਾਲ ਤੱਕ ਕਿਉਂਕਿ ਬਟਾਲਾ ਦੇ ਵਿੱਚ ਬਹੁਤ ਮਸ਼ਹੂਰ ਹੈ ਟੋਨੀ ਵੱਲਦੀਆ ਪਾਲਸ ਆਲਦੀਆਂ ਸਾਰੇ ਉਹਨਾਂ ਜ਼ਿਆਦਾਤਰ ਦੇਖੋ ਐਸਾ ਇੱਕ ਤੇ ਮੈਂ ਜ਼ਰੂਰ ਕਹਾਂਗਾ ਮੈਂ ਵੀ ਕ੍ਰਿਮੀਨਲ ਨੂੰ ਗਲੋਰੀਫਾਈ ਨਾ ਕੀਤਾ ਜਾਵੇ ਸੋਸ਼ਲ ਮੀਡੀਆ ਤੇ ਵੀ ਨਾ ਕੀਤਾ ਜਾਵੇ ਜਿਹੜੇ ਬੰਦੇ ਕਾਲ ਕਾਲ ਕਰਦੇ ਆ ਇਨਫੈਕਟ ਸਾਡੀ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਅਸੀਂ ਟਾਰਗੇਟ ਹਾਰਡਨਿੰਗ ਕਰਦੇ ਆ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜੀ ਕਾਲ ਹੈਗੀ ਉਸ ਨੂੰ ਟ੍ਰੇਸ ਕਰਦੇ ਆ ਜਿਹੜੇ ਉਹਨਾਂ ਦੇ ਲੋਕਲ ਐਸੋਸੀਏਟਸ ਹੈਗੇ ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਂਦਾ ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕੋਈ ਵੀ ਕਾਲ ਤੁਹਾਡੇ ਕੋਲ ਆਂਦੀ ਹੈ ਤੁਸੀਂ ਇਮੀਡੀਏਟਲੀ ਸਾਨੂੰ ਦੱਸੋ ਸਾਡੀ ਹੈਲਪਲਾਈਨ ਤੇ ਦੱਸੋ ਤੇ ਉਸ ਤੇ ਅਸੀਂ ਬਹੁਤ کارਗਰ ਕਾਰਵਾਈ ਕਰਾਂਗੇ ਅਸੀਂ ਦੱਸ ਰਹੇ ਹਾਂ ਜੀ ਜੇ ਹੁੰਦਾ ਕੀ ਹੈ ਕਿ ਜਦੋਂ ਕਾਲ ਆਉਂਦੀ ਹੈ ਉਹ ਬੰਦਾ ਡਾਇਰੈਕਟਲੀ ਕਹਿੰਦਾ ਹੈਗਾ ਕਿ ਜੀ ਮੈਂ ਜਿੰਨਾ ਮੈਨੂੰ ਜਿੰਨੇ ਜਾ ਕੇ ਮੇਰਾ ਨੰਬਰ ਸੁਣਾਣਾ ਸੁਣਾ ਦੇ ਜਿੰਨੇ ਜਾ ਕੇ ਮੇਰੀ ਕਾਲ ਸੁਣਾਣੀ ਸੁਣਾ ਦੇ ਮੇਰਾ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਇਸ ਤਰ੍ਹਾਂ ਦੇ ਬੰਦੇਆਂ ਨੂੰ ਅਸੀਂ ਬਾਹਰੋਂ ਲੈ ਕੇ ਆਵਾਂਗੇ ਸਾਡੀ ਕਾਫੀ ਸਕਸੈਸਿਸ ਮਿਲੇ ਹੈ ਤੋਂ ਸਾਡਾ ਇਸੇ ਲਈ ਅਸੀਂ ਆਫਟੈਕ ਸੈੱਟ ਕੀਤਾ ਹੈ ਕਿ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈ ਇਹਨਾਂ ਨੂੰ ਦੇਸ਼ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਉਹ ਲਾਹ ਨੂੰ ਫੇਸ ਕਰ ਸਕਣ ਸਰ ਪੰਜਾਬ ਦੇ ਵਿੱਚ ਤੇ ਸੋਸ਼ਲਸ ਕੈਨੇਡਾ ਸੜੀ ਦੇ ਵਿੱਚ ਵੀ ਇਹੋ ਜਿਹੇ ਕੇਸਿਸ ਬਹੁਤ ਸਾਹਮਣੇ ਆਦਨੇ ਲੱਗਦਾ ਹੈ ਤੇ ਇੱਕ ਦੂਮਾ ਦੀ ਇੰਟਰਕਨੈਕਸ਼ਨ ਹੈ ਕਿਉਂਕਿ ਉੱਥੇ ਵੀ ਪੰਜਾਬੀ ਯਸ ਯੂ ਰਾਈਟ ਇਨ ਫੈਕਟ ਇਹਦੀ ਜਿਹੜੀ ਬੈਕਗ੍ਰਾਉਂਡ ਹੈਗੀ ਕਿ ਜਿਹੜੀ ਸਾਡੀ ਜੀਓਗ੍ਰਾਫੀਕਲ ਲੋਕੇਸ਼ਨ ਹੈ ਕਿਉਂਕਿ ਜੈਂਗਸਟਰ ਕੁਝ ਪਾਕਿਸਤਾਨ ਦੇ ਵਿੱਚ ਵੀ ਬੈਠੇ ਆ ਪਾਕਿਸਤਾਨ ਦੀ ਆਈਐਸਆਈ ਨੂੰ ਪੂਰੀ ਤਰ੍ਹਾਂ ਇਸ ਦੀ ਉਹ ਸਪੋਰਟ ਕਰਦੀ ਹੈ ਤੇ ਜਿਹੜੇ ਡਾਇਸਪੋਰਾ ਦੇ ਵਿੱਚ ਇਸ ਤਰ੍ਹਾਂ ਦੇ ਐਲੀਮੈਂਟਸ ਬਾਹਰ ਬੈਠੇ ਹੈਗੇ ਉਹ ਸਾਡੇ ਯੂਥ ਨੂੰ ਬਰਗਲਾ ਲੈਂਦੇ ਤੇ ਜਿਹੜਾ ਲੋਕਲ ਯੂਥ ਹੈ ਦੇਖੋ ਐਗਜ਼ੀਕਿਊਟ ਉਹਨਾਂ ਤੋਂ ਕਰਾਂਦੇ ਸੋ ਮੈਂ ਅਗੇਨ ਕਹਾਂਗਾ ਕਿ ਇਹ ਇਹ ਇੱਕ ਤਰ੍ਹਾਂ ਦੀ ਪ੍ਰੌਕਸੀ ਵਾਰ ਹੈ ਜਿਹੜੀ ਪੰਜਾਬ ਲੜ ਰਿਹਾ ਹੈ ਕਿੰਨਾ ਹੋਵੇ ਇਸ ਚੀਜ਼ ਨੂੰ ਇਹ ਕੰਪਲੀਟ ਕਿਵੇਂ ਕੀਤਾ ਜਾ ਸਕਦਾ ਹੈ ਕੈਨੇਡਾ ਦੇ ਵਿੱਚ ਸਰੀ ਦੇ ਕਹ ਰਹੇ ਕਿ ਸ਼ਾਇਦ ਕੰਡੀਸ਼ਨਸ ਹੀ ਕੋਰੋਂ ਖਤਮ ਹੋ ਚੁੱਕੀਆਂ ਹਨ ਵਰਪੋਰ ਉਹਨਾਂ ਨੇ ਹਾਠੀ ਕੜੇ ਕਰਦੇ ਕੰਡੀਸ਼ਨਸ ਇਹ ਦੇਖੋ ਜੀ ਅਸੀਂ ਤੇ ਇਸੇ ਨੱਥ ਪਾਵਾਂਗੇ ਸਾਨੂੰ ਬਹੁਤ ਸਕਸੈਸਸ ਮਿਲੇ ਹਨ ਇਨਫੈਕਟ ਬਟਾਲਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਕੇਸ ਜਿਹੜਾ ਸਾਡਾ ਇੰਟਰਸਟਿੰਗ ਅਸੀਂ ਸਾਰੇ ਕੇਸਾਂ ਨੂੰ ਟ੍ਰੇਸ ਕੀਤਾ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ ਤੇ ਅਸੀਂ ਜੜ ਤੋਂ ਤੁਸੀਂ ਦੇਖੋਗੇ ਇਹ ਗੈਂਗਸਟਰ ਬਾਦ ਨੂੰ ਖਤਮ ਕਰ तो सर आफ्टर मिशन कि जक्रॉस बॉर्डर जी है ड्रोन एक्टिविटी वो काफ़ी ज्यादा और देखने जाए कि बॉर्डर डिस्ट्रेट खास तौर पर अमृतसर पठानकोट तक जी वेपन कवि हालांकि वे पदर से हो रही है पर थो लगता है कि इस चीज़ बारे जो एंटीड्रोन सिस्टम जिस तरह पहले आप वो जिस तरह यूज किया जरूरत है क्योंकि हम ड्रोपिंग जी हो रही है विलेज के अंदर तक आकर हो रही है इस चीज़ बारे में एक चीज़ तो मैं खुल के कहंगा कि मैं अमृतसर गुरदसपुर बटाला की प्रेस की शिफ्ट कर दाँगा कि थोड़ी जी नॉलेज हैगी बिल्कुल अप टू डेट है तो उसी बहुत सही गल दसी है वी आर अवेयर ऑफ दिस चैलेंज देयर हैज बीन अ मल्टीफोल्ड इनक्रीज इन पाकिस्तान एक्टिविटीज आफ्टर ऑप सिदू सो टैक्निकली सूबा हैगा देश के जिसने एंटीड्रोन सिस्टम जिन्होंने इंस्टॉल किए हैं बी एस एफ नाल पुलिस का बहुत चंगा तालमेल है असिठे आर्मी के चंगा तमेल है so, सो हजे भी एज वी आर स्पीकिंग नवे ड्रोन सिस्टम के यूजर ट्रायल्स चल रहे हैं बी एस एफ भी कर रही है पाब पुलिस भी कर रही है सो so, ए जी एस की पेनीट्रेस वधाई जाऊगी मैं दसना चाहवाँगा इनफैक्ट मैं म, हजे ए, मीडिया से नहीं आया तो आई एम ब्रेकिंग न्यूज फ्रॉम हेयर लेटर अपने डीआई साहब दस देंगे कि साढ़े इकवंजा के जी एस एस पी अमृतसर रोहल्ह बुला लो सोहेल उन्होंने ਜਿਹੜੀ ਕੱਲ ਲੇਟ ਨਾਈਟ ਅੰਮ੍ਰਿਤਸਰ ਰੂਰਲ ਦੇ ਵਿੱਚ ਹੋਈ ਹੈ ਤੋਂ ਇਹ ਬਹੁਤ ਹੈਵੀ ਰਿਕਵਰੀ ਜਿਹੜੀ ਸ਼ੁਰੂ ਹੋਈ ਅੰਮ੍ਰਿਤਸਰ ਰੂਰਲ ਦੇ ਇਹਨਾਂ ਨੇ ਜਿਹੜੇ ਬੰਦੇ ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਆ ਉਹਨਾਂ ਦੇ ਹੈਂਡਲਰਸ ਪਾਕਿਸਤਾਨ ਦੇ ਵਿੱਚ ਬੈਠੇ ਸੀ ਇੱਕ ਟੈਕਨੀਕਲ ਤਰੀਕੇ ਨਾਲ ਆਪਰੇਟ ਕਰਦੇ ਹੋਏ ਇੱਕ ਬਹੁਤ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਪ੍ਰਾਪਤ ਹੋਈ ਸਰ ਯੂਥ ਡਿਸਟਰੈਕਟ ਹੋ ਰਿਹਾ ਜਿਸ ਦਾ ਤੁਸੀਂ ਵੀ ਪਹਿਲੇ ਸਮੇਂ ਚ ਦੱਸਿਆ ਸੀਗਾ ਖਾਸ ਤੌਰ ਤੇ ਪਠਾਨਕੋਟ ਤੋਂ 15 ਤੋਂ 16 ਸਾਲ ਦਾ ਜਿਹੜਾ ਯੂ ਜਿਹੜਾ ਇਸ ਤਰੀਕੇ ਨਾਲ ਫੜੇ ਜਾ ਰਹੇ ਸੋ ਬਾਰਡਰ ਏਰੀਆ ਦੇ ਜਿਹੜੇ ਲੋਕ ਨੇ ਉਹਨਾਂ ਲਈ ਕੋਈ ਜੌਬ ਦੀ ਜਾਂ ਸਪੈਸ਼ਲਿਫਿਕ ਬੀਐਸਐਫ ਜਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਉਹਨਾਂ ਦੀ ਪ੍ਰਾਇੋਰਟੀ ਕਿਉਂਕਿ ਯੂਥ ਡਿਸਟਰੈਕਟ ਹੋ ਰਿਹਾ ਕੰਮ ਨਾ ਮਿਲਦਾ ਨਹੀਂ ਦਿਸ ਇਜ਼ ਅ ਵੈਰੀ ਕਰੈਕਟ ਪੁਆਇੰਟ ਯੰਗ ਬੱਚੇ ਜਿਹੜੇ ਹੈਗੇ ਉਹ ਕਰਾਈਮ ਦੇ ਵਿੱਚ ਆ ਰਹੇ ਹੈਗੇ ਇਨਫੈਕਟ ਕਈ ਕੇਸਾਂ ਦੇ ਵਿੱਚ ਅਸਪੀਰੈਂਸ ਦੇ ਵਿੱਚ ਯੰਗ ਬੱਚਿਆਂ ਦਾ ਜਿਹੜਾ ਇਨਵੋਲਵਮੈਂਟ ਪਾਇਆ ਗਿਆ ਹੈਗਾ ਸੋ ਇਟ ਓਵਰਆਲ ਅਸੀਂ ਮਤਲਬ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਨੇ ਗਵਰਨਮੈਂਟ ਆਫ ਇੰਡੀਆ ਨਾਲ ਵੀ ਟੇਕ ਅਪ ਕੀਤਾ ਹੈ ਕਿ ਇੱਕ ਜਿਹੜਾ ਬਾਰਡਰ ਏਰੀਆ ਡਵੈਲਪਮੈਂਟ ਪ੍ਰੋਗਰਾਮ ਸੀਗਾ ਉਸ ਦੇ ਵਿੱਚ ਫੰਡਸ ਮਿਲਦੇ ਸੀ ਡਿਸਟ੍ਰਿਕਟਸ ਨੂੰ ਸੋ ਉਹ ਫੰਡਸ ਜਿਹੜੇ ਹੈਗੇ ਉਹ ਡਿਸਟ੍ਰਿਕਟਸ ਨੂੰ ਦੁਬਾਰਾ ਦਿੱਤੇ ਜਾਣ ਤੇ ਇੱਕ ਸਕਿਲ ਡਵੈਲਪਮੈਂਟ ਲਈ ਵੀ ਸਟੇਟ ਦੀ ਹੈਲਪ ਕੀਤੀ ਜਾਵੇ ਸੋ ਵੇਰੀਅਸ ਫੰਡਸ ਤੇ ਦਾ ਕਨਸੈਪਟ ਇਸ ਕੀ ਜਿਹੜਾ ਜਿਹੜਾ ਸਾਡਾ ਯੂਥ ਹੈ ਉਹਨਾਂ ਲਈ ਯਾ এমਪਲੋਇਮੈਂਟ ਯਾ ਸੌਫਟ ਲੋਨਸ ਕੋ ਕੋਈ ਛੋਟੀ ਕੋਈ ਸਟਾਰਟਅਪ ਆਪਣਾ ਸ਼ੁਰੂ ਕਰ ਸਕਣ ਸੋ ਇਸ ਡਾਇਰੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਕਾਫੀ ਸੀਰੀਅਸਲੀ ਅਫਰਟਸ ਕਰ ਰਹੀ ਹੈ ਮੈਂ ਰਿਕਵੈਸਟ ਕਰਾਂਗਾ ਡੀਆਈ ਸਾਹਿਬ ਨੂੰ ਕਿ ਆਪਣੀ ਮਾੜੇ ਰਿਕਾਰਡ ਰਿਕਵਰੀ ਬਾਰੇ ਦੱਸੋ ਜੀ ਸਰ ਅਮਰਸਰ ਮੋਰੋ ਪੁਲਿਸ ਨੇ ਸ਼੍ਰੀ ਸਹਿਲ ਮੀਰ ਆਈਪੀਐਸ ਐਸਐਸਪੀ ਸਾਹਿਬ ਜਿਹੜੇ ਮਹਿਮਾਨੀ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਐਮਬੀਪੀਐਸ ਪ੍ਰਾਂਤ ਦੇ ਸਰ ਜਦੋਂ ਕਿ ਅਸੀਂ 7 ਕਿਲੋ 52 ਕਿਲੋ ਹੈਰੋਇਨ ਬਰਾਮਦ ਕੀਤੀ ਤੇ 2 ਕਿਊਸ ਨੂੰ ਅਰੈਸਟ ਕੀਤਾ ਹੈਗਾ ਸਰ ਇਹ ਇੰਟੈਲੀਜੈਂਸ ਬੇਸਡ ਤੇ ਹਿਮਨਿਟੇ ਤੇ ਬੇਸਡ ਆਪਰੇਸ਼ਨ ਸੀਗਾ ਸਰ ਫਿਰ ਜਦੋਂ ਇਹ ਇਨਵੈਸਟੀਗੇਸ਼ਨ ਨੇ ਇਸ ਕਾਰ ਦਾ ਪੰਡ ਕਰਦੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਸੀਗੇ ਸਰਾ ਤੋਂ ਪਾਰ ਬੈਠੇ ਜਿਹੜੇ ਆ ਟੈਰਿਸਟ ਐਕਟੀਵਿਟੀਜ਼ ਵਿੱਚ ਜਿਹੜਾ ਬੰਦਾ ਪਾਰਟਿਸਿਪੇਟ ਕਰ ਰਿਹਾ ਤੇ ਪਲੱਸ ਜਿਹੜੇ ਆਈਐਸਆਈ ਦੇ ਇਸ਼ਾਰੇ ਤੇ ਐਨਡੀਪੀਐਸ ਪੰਜਾਬ ਦੀ ਸਰਦਾਰਾ ਉਹਨੋਂ ਸਭ ਤੱਕ ਰਹੇ ਨੇ ਇਸ ਦੇਸ਼ ਵਿੱਚ ਉਹਨਾਂ ਨਾਲ ਸੀਰੀਅਸ ਹੈ ਤੇ ਉਹਦੇ ਵਿੱਚ ਸਰ ਅਸੀਂ ਅੱਗੇ ਹੋਰ ਅਰੈਸਟ ਕਰਾਂਗੇ ਸਰ ਹੁਣ ਬਰਜੀਤ ਤੇ ਰਣਜੀਤ ਨਾਮ ਦੇ ਦੋ ਵਿਅਕਤੀ ਮਿਲਤਾਰ ਨੇ ਕਿਹਾ ਸਰ ਇਹ ਐਪੀਐਸ ਜਨਾਲਾ ਦੇ ਰਹਿਣ ਵਾਲੇ ਨੇ ਦੇ ਕਮਰੀ ਸਰ ਕੰਡਾ ਖਾਨੇ ਦੇ ਵਿੱਚੋਂ ਹੋਈ ਹੈ ਸਰ ਇਸ ਤੋਂ ਅੱਛਾ 2 ਦਿਨ ਪਹਿਲਾਂ ਸਾਡੇ ਕੋਲੇ ਸਰ 43 53 ਤਕਾਲੀ ਕਿਲੋ ਰੋਇਨ ਨਦੀ ਦੇ ਕਬੂਸੀ ਜਿਹੜੇ ਜਿਹੜਾ ਬਹੁਤ ਅੱਛਾ ਸਾਡੇ ਵਿੱਚ ਬੀਡੀਸੀ ਦਾ ਕੇ ਪੁਲਿਸ ਦਾ ਤਾਲਮੇਲ ਸਾਹਮਣੇ ਆਇਆ 24 ਘੰਟਿਆਂ ਦੇ ਵਿੱਚ ਸਾਰ ਅਸੀਂ 100 ਕਿਲੋ ਦੇ ਕਰੀਬ ਰੋਇਨ ਬਰੰਭ ਕਰਨ ਦੇ ਵਿੱਚ ਕਾਜ ਹੋਇਆ ਤੇ ਸਾਰੇ ਬਹੁਤ ਇੱਕ ਪ੍ਰਭਾਵੀ ਜਿਹੜਾ ਨਰਕੂ ਟੈਰੋਰ ਉੱਤੇ ਪ੍ਰਹਾਰ ਹਮੇਸ਼ਾ ਰੂਰ ਪੁਲਿਸ ਵੱਲੋਂ ਆਪ ਜੀ ਦੇ ਬਰਗਤ ਕੀਤਾ ਗਿਆ ਧੰਨਵਾਦ ਜੀ ਧੰਨਵਾਦ